ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਰਾਜਪ੍ਰੀਤ ਕੌਰ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel Chahal designer boutique ਤੇ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ ਜੀ। ਸਭ ਤੋਂ ਪਹਿਲਾਂ ਰਿਕੁਐਸਟ ਹੈ ਜੀ, ਜਿਹੜੇ ਭੈਣ ਭਰਾ YouTube ਤੋਂ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਜਿਹੜੇ ਭਰਾ ਭੈਣ ਭਾਈ ਆਪਣਾ Facebook channel ਤੋਂ ਦੇਖ ਰਹੇ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਫੋਲੋ ਜਰੂਰ ਕਰਨ ਜੀ, ਕਿਉਂਕਿ ਆਪਾਂ YouTube ਤੇ ਵੀ ਵੀਡੀਓ ਪਾਉਂਦੇ ਆ ਤੇ ਆਪਾਂ Facebook ਤੇ ਵੀ ਪਾਉਂਦੇ ਆ। ਤੇ Facebook page ਦੀ ਜਿਹੜੀ ਆਈਡੀ ਉਹ ਆਪਾਂ ਵਿੱਚ ਜ਼ਰੂਰ ਲਿਖਾਂਗੇ, chahal designer boutique ਦੇ ਨਾਮ ਤੇ ਹੀ ਆਪਣੀ Facebook ID ਆ, ਉੱਥੇ ਜਾ ਕੇ ਵੀ ਫੋਲੋ ਜ਼ਰੂਰ ਕਰਿਓ ਜੀ। ਤੇ ਚਲੋ ਜੀ, ਵੀਡੀਓ ਸ਼ੁਰੂ ਕਰਦੇ ਹਾਂ। ਜਿਹੜੇ ਅੱਜ ਆਪਾਂ ਸੂਟ ਲੈ ਕੇ ਆਏ ਆ, ਬਹੁਤ ਜ਼ਿਆਦਾ ਸੋਹਣੇ ਨੇ, ਸਾਰੇ ਪੀਸ ਹੈਂਡ ਵਰਕ ਦੇ ਹੋਣਗੇ ਜੀ, ਬਹੁਤ ਜ਼ਿਆਦਾ ਸੋਹਣੇ ਪੀਸ ਨੇ। ਜਿਹੜਾ ਵੀ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਆ ਜਿਹੜਾ ਤੁਸੀਂ ਦੇ ਸਕਦੇ ਹੋ ਜੀ। ਤੇ ਪ੍ਰਾਈਸ ਵਗੈਰਾ ਆਪਾਂ ਵਿੱਚ ਸ਼ੋਅ ਕਰਾਂਗੇ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਆ ਕਰੋ ਤੇ ਇੱਕ ਪਿਆਰਾ ਜਿਹਾ ਕਮੈਂਟ ਤੇ ਲਾਈਕ ਵੀ ਜ਼ਰੂਰ ਕਰਕੇ ਜਾਇਆ ਕਰੋ ਜੀ। ਚਲੋ ਜੀ, ਵੀਡੀਓ ਸ਼ੁਰੂ ਕਰ ਦਿਆਂਗੇ। ਸਭ ਤੋਂ ਪਹਿਲਾਂ ਸੂਟ ਆ ਜਿਹੜਾ ਬਹੁਤ ਹੀ ਜ਼ਿਆਦਾ ਸੋਹਣਾ ਬਲੈਕ ਕਲਰ ਦੇ ਵਿੱਚ ਸੂਟ ਹੈਗਾ, ਸੋਲੋ ਪੀਸ ਬਣਿਆ ਹੋਇਆ ਬਹੁਤ ਜ਼ਿਆਦਾ ਸੋਹਣਾ। ਤੇ ਇਹ ਆਪਾਂ ਵੀ ਖੁਦ ਦੇ ਹੀ ਤਿਆਰ ਕਰਵਾਏ ਹੋਏ ਸੂਟ ਨੇ, ਬਹੁਤ ਜ਼ਿਆਦਾ ਸੋਹਣਾ ਨੀਟ ਐਂਡ ਕਲੀਨ ਵਰਕ ਹੋਇਆ ਹੋਇਆ ਇਹਨਾਂ ਦੇ ਉੱਤੇ। ਲਓ ਜੀ, ਤੇ ਪਿਓਰ ਜਿਹੜਾ ਔਰਗੈਂਜਾ ਸਟੱਫ ਲੱਗਿਆ ਹੋਇਆ ਜੀ, ਪਿਓਰ ਵਿਸਕੋਸ ਔਰਗੈਂਜਾ। ਤੇ ਇਹਨਾਂ ਦੀ ਲੈਂਥ ਆਪਾਂ ਪੰਤਾਲੀ ਤੋਂ ਪਲੱਸ ਵੀ ਰੱਖ ਸਕਦੇ ਹਾਂ, ਕਿਉਂਕਿ ਨੀਚੇ ਜਿਹੜਾ ਆਪਣਾ ਘੇਰਾ ਹੁੰਦਾ ਉਹਦੇ ਨੀਚੇ ਆਪਾਂ ਕੋਈ ਵੀ ਜਿਵੇਂ ਹੁਣ ਮੋਤੀਆਂ ਵਾਲੀ ਲੈਸਾਂ ਦਾ ਟ੍ਰੈਂਡ ਚੱਲ ਰਿਹਾ, ਉਹ ਵਾਲੀ ਲਗਾ ਕੇ ਆਪਾਂ ਜਿਹੜਾ ਸੂਟ ਆ ਰੈਡੀ ਕਰ ਸਕਦੇ ਹਾਂ। ਤੇ ਆਹ ਵਾਲਾ ਇਹਦਾ ਗਲਾ ਬਣੂਗਾ ਜੀ, ਬਹੁਤ ਜ਼ਿਆਦਾ ਸੋਹਣਾ ਗਲੇ ਦੇ ਉੱਪਰ ਵਰਕ ਹੋਇਆ ਹੋਇਆਗਾ ਤੇ ਗਲੇ ਦੇ ਉੱਪਰ ਬਹੁਤ ਜ਼ਿਆਦਾ ਸੋਹਣਾ ਵਰਕ ਹੋਇਆ ਹੋਇਆਗਾ, ਤੁਸੀਂ ਦੇਖ ਸਕਦੇ ਹੋਗੇ। ਤੇ ਇਹਦੇ ਵਿੱਚ ਕੱਟ ਦਾਣੇ ਦਾ ਤੇ ਮੋਤੀ ਦਾ ਤੇ ਸਿੱਪੀ ਦਾ ਵਰਕ ਹੋਇਆ ਹੋਇਆ, ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਸੋਹਣਾ ਜਿਹੜਾ ਵਰਕ ਬਣਿਆ ਹੋਇਆਗਾ। ਤੇ ਬਹੁਤ ਸੋਹਣਾ ਸੂਟ ਹੈ, ਲੈਂਥ ਤੁਸੀਂ ਜਿੰਨੀ ਮਰਜ਼ੀ ਰੱਖ ਸਕਦੇ ਹੋਗੇ, ਘੇਰੇ ਦਾ ਵੀ ਕੋਈ ਇਸ਼ੂ ਨਹੀਂ ਆਉਣਾ। ਤੇ ਇਹਦੇ ਨਾਲ ਦੁਪੱਟਾ ਵੀ ਬਹੁਤ ਜ਼ਿਆਦਾ ਸੋਹਣਾ ਤੇ ਵਿਸਕੋਸ ਮੋਡਲ ਦੀ ਹੈ ਜਿਹੜੀ ਇਹਦੇ ਨਾਲ ਬਾਟਮ ਹੋਊਗੀ ਤੇ ਆਹ ਵਰਕ ਆਊਗਾ ਜੀ ਇਹਦੀ ਬਾਜੂ ਦੇ। ਲਓ ਜੀ, ਬਾਹਾਂ ਵੀ ਬਹੁਤ ਹੀ ਜ਼ਿਆਦਾ ਸੋਹਣੀਆਂ ਜਿਹੜੀਆਂ ਬਣੀਆਂ ਹੋਈਆਂ ਨੇ, ਦੇਖ ਸਕਦੇ ਹੋ, ਬਹੁਤ ਜ਼ਿਆਦਾ ਸੋਹਣੀਆਂ ਬਾਹਾਂ ਬਣੀਆਂ ਹੋਈਆਂ ਨੇ। ਪਿਓਰ ਮੋਡਲ ਦੀ ਇਹਦੇ ਨਾਲ ਜਿਹੜੀ ਬਾਟਮ ਆ ਉਹ ਲੱਗੀ ਹੋਈ ਹੈ ਜੀ। ਤੇ ਅੱਗੇ ਆਪਾਂ ਦੁਪੱਟਾ ਦਿਖਾਉਂਦੇ ਤੁਹਾਨੂੰ, ਦੁਪੱਟਾ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ। ਲਓ ਜੀ, ਇੰਨਾ ਸੋਹਣਾ ਬਹੁਤ ਜ਼ਿਆਦਾ ਦੁਪੱਟਾ, ਖੁੱਲਾ ਡੁੱਲਾ ਲੰਬਾ ਕਾਫੀ ਤੇ ਬਹੁਤ ਜ਼ਿਆਦਾ ਸੋਹਣਾ। ਤੇ ਪ੍ਰਾਈਸ ਦੇ ਸੁਣ ਕੇ ਵੀ ਤੁਸੀਂ ਹੈਰਾਨ ਹੀ ਰਹਿ ਜਾਓਗੇ, ਬਹੁਤ ਘੱਟ ਪ੍ਰਾਈਸ ਦੇ ਵਿੱਚ ਇਹ ਸੂਟ ਆ ਜਿਹੜਾ ਰੈਡੀ ਹੋਇਆਗਾ। ਲਓ ਜੀ, ਦੇਖ ਸਕਦੇ ਹੋਗੇ। ਤੇ ਇਹ ਸੂਟ ਦਾ ਪ੍ਰਾਈਸ ਰਹੂਗਾ ਜੀ ਪੈਂਤੀ ਸੌ ਰੁਪਿਆ, ਫ੍ਰੀ ਸ਼ਿਪਿੰਗ ਦੇ ਨਾਲ ਤੁਸੀਂ ਇਹ ਸੂਟ ਆਪਾਂ ਤੋਂ ਬਾਏ ਕਰ ਸਕਦੇ ਹੋਗੇ। ਤੇ ਇੱਕ ਵਾਰੀ ਤੋਂ ਤੁਸੀਂ ਤੁਹਾਨੂੰ ਮੈਂ ਦੁਬਾਰਾ ਵੀ ਦਿਖਾ ਦਿੰਦੀ ਹੈਗੀ ਇਹਦਾ ਲੈਂਥ ਵਗੈਰਾ ਵੀ ਤੇ ਘੇਰਾ ਵਗੈਰਾ ਵੀ। ਬਹੁਤ ਜ਼ਿਆਦਾ ਸੋਹਣਾ, ਬਹੁਤ ਜ਼ਿਆਦਾ ਸੋਹਣਾ ਸੂਟ ਬਣਿਆ ਹੋਇਆ ਹੈਗਾ, ਸਿੱਪੀ ਵਰਕ ਹੋਇਆ ਹੋਇਆ ਨਾਲ ਤੇ ਕੱਟ ਦਾਣਾ ਤੇ ਮੋਤੀ ਦਾ ਵਰਕ ਹੈ ਜੀ।
ਜੇ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਕੇ ਆਰਡਰ ਆਪਣਾ ਦੇ ਸਕਦੇ ਹੋ ਜੀ। ਪੈਂਤੀ ਸੌ ਰੁਪਏ ਦੇ ਵਿੱਚ ਸੂਟ ਤੁਹਾਡੇ ਘਰੇ ਆ ਜਾਊਗਾ। ਤੇ ਅਗਲਾ ਸੂਟ ਦਿਖਾਉਣੇ ਆ, ਉਹ ਵੀ ਇਸ ਤੋਂ ਵੀ ਜ਼ਿਆਦਾ ਸੋਹਣਾ ਗਾ। ਤੇ ਜਿਹੜਾ ਅਗਲਾ ਸੂਟ ਆ, ਉਹ ਹੈਗਾ ਜੀ ਸ਼ਿਮਰ ਦੇ ਉੱਪਰ।
Crush tissue.
ਇਹ ਡਿਜ਼ਾਈਨ ਆ ਜਿਹੜਾ, ਇਹ ਕ੍ਰਸ਼ ਟਿਸ਼ੂ ਦੇ ਉੱਪਰ ਬਣਿਆ ਹੋਇਆ ਹੈਗਾ ਜੀ। ਪਿਓਰ ਕ੍ਰਸ਼ ਟਿਸ਼ੂ ਆ ਜੀ ਇਹ। ਵਧੀਆ ਬਹੁਤ ਜ਼ਿਆਦਾ ਸੋਹਣਾ ਸਟੱਫ ਜਿਹੜਾ ਆਪਾਂ ਲਗਾਇਆਗਾ ਐਸਕੇ ਕੰਪਨੀ ਦਾ ਜੀ। ਲਓ ਜੀ, ਇਹਦਾ ਗਲਾ ਬਣਿਆ ਹੋਇਆ ਹੈਗਾ, ਸਾਰੇ ਇਹਦੇ ਗਲੇ ਦੇ ਉੱਪਰ ਹੀ ਵਰਕ ਆਊਗਾ। ਇਹ ਗਲਾ ਬਣਿਆ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋ। ਕਲਰ ਬਹੁਤ ਜ਼ਿਆਦਾ ਸੋਹਣਾ ਹੈਗਾ, ਬਹੁਤ ਹੀ ਪਿਆਰਾ ਕਲਰ ਹੈਗਾ। ਤੇ ਇਹਦੀਆਂ ਬਾਜੂ ਆਉਣਗੀਆਂ ਜੀ। ਇਹਦੀ ਬਾਜੂ ਤੇ ਮੋਤੀ ਲੱਗੇ ਹੋਏ ਨੇ ਤੇ ਕੱਟਤਾਣੇ ਦਾ ਤੇ ਵੀ ਕੰਮ ਹੋਇਆ ਹੋਇਆ, ਬਹੁਤ ਜ਼ਿਆਦਾ ਸਿੱਪੀ ਦਾ ਕੰਮ ਹੋਇਆ ਹੋਇਆ ਹੈਗਾ। ਤੇ ਪਿਓਰ ਦੀ ਇਹਦੇ ਨਾਲ ਸਲਵਾਰ ਲੱਗੀ ਹੋਈ ਹੈਗੀ। ਤੇ ਬਹੁਤ ਜ਼ਿਆਦਾ ਸੋਹਣਾ ਕਲਰ ਆ ਬਲੂ ਜਿਹਾ, ਨੇਵੀ ਜਿਹੜਾ ਆਪਣਾ ਬਲੂ ਜਿਹਾ ਕਲਰ ਆ ਇਹ। ਤੇ ਇਹਦਾ ਦੁਪੱਟਾ ਦਿਖਾਉਣੇ ਆ। ਪਿਓਰ ਔਰਗੈਂਜਾ ਦੇ ਇਹਦੇ ਨਾਲ ਦੁਪੱਟਾ ਰੱਖਿਆ ਹੋਇਆ ਜੀ ਆਪਾਂ। ਜੇ ਤੁਸੀਂ ਇੰਨਾ ਵਰਕ ਵੀ ਕਰਵਾਉਂਦੇ ਹੋ ਨਾ, ਚਾਰ ਹਜ਼ਾਰ ਦੇ ਵਿੱਚ ਇੰਨਾ ਵਰਕ ਹੀ ਹੋਊਗਾ। ਤੁਸੀਂ ਦੇਖ ਸਕਦੇ ਹੋ ਇਹਦੇ ਗਲੇ ਦੇ ਉੱਪਰ ਕਿੰਨਾ ਵਰਕ ਹੋਇਆ ਹੋਇਆ ਹੈਗਾ, ਕਿੰਨਾ ਸੋਹਣਾ ਬਣਿਆ। ਤੇ ਦੁਪੱਟਾ ਵੀ ਬਹੁਤ ਸੋਹਣਾ ਬਣਿਆ ਹੋਇਆ ਜੀ। ਲਓ ਜੀ, ਇਹਦਾ ਦੁਪੱਟਾ ਰੈਡੀ ਹੋਇਆਗਾ। ਬਹੁਤ ਜ਼ਿਆਦਾ ਸੋਹਣਾ ਸੂਟ ਜਿਹੜਾ ਬਣ ਕੇ ਰੈਡੀ ਹੋਇਆਗਾ। ਤੇ ਜੇ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਸਕਦੇ ਹੋ ਤੇ ਆਪਣਾ ਆਰਡਰ ਆ ਜਿਹੜਾ ਦੇ ਸਕਦੇ ਹੋ ਜੀ। ਤੇ ਗਲੇ ਦਾ ਵਰਕ ਆ ਇਹਦੇ ਤੇ ਬਹੁਤ ਜ਼ਿਆਦਾ ਸੋਹਣਾ। ਤੇ ਨੀਚੇ ਆਪਾਂ ਘੇਰੇ ਤੇ ਕੋਈ ਵੀ ਕੋਈ ਵੀ ਲੈਸ ਐਡ ਕਰਕੇ, ਜਿਵੇਂ ਮੋਤੀਆਂ ਵਾਲੀਆਂ ਲੈਸਾਂ ਦਾ ਬਹੁਤ ਜ਼ਿਆਦਾ ਟ੍ਰੈਂਡ ਆ, ਉਹ ਐਡ ਕਰ ਸਕਦੇ ਹਾਂ ਲੈਸ। ਤੇ ਬਹੁਤ ਜ਼ਿਆਦਾ ਸੋਹਣਾ ਸੂਟ ਆ ਜਿਹੜਾ ਇਹ ਬਣ ਕੇ ਰੈਡੀ ਹੋਊਗਾ ਜੀ। ਤੇ ਇਹਦਾ ਪ੍ਰਾਈਸ ਆ ਜਿਹੜਾ ਉਹ ਹੈਗਾ ਜੀ ਤਿੰਨ ਹਜ਼ਾਰ ਰੁਪਿਆ, ਤਿੰਨ ਹਜ਼ਾਰ ਪੰਜਾਹ ਰੁਪਏ ਦਾ ਪ੍ਰਾਈਸ ਹੈ ਜੀ। ਸ਼ਿਪਿੰਗ ਇਹਦੀ ਬਿਲਕੁਲ ਫ੍ਰੀ ਰਹੂਗੀ ਜੀ ਇਹ ਸੂਟ ਦੀ। ਠੀਕ ਹੈ ਜੀ, ਅਗਲਾ ਸੂਟ ਦਿਖਾਉਣੇ ਆ ਤੁਹਾਨੂੰ। ਇਹ ਹੈਗਾ ਜੀ ਕਲਰ ਯੈਲੋ। ਇਹ ਵੀ ਗੋਲਡਨ ਜਾਂ ਯੈਲੋ ਆ ਕਲਰ, ਬਹੁਤ ਜ਼ਿਆਦਾ ਸੋਹਣਾ ਹੈਗਾ, ਪਿਆਰਾ ਕਲਰ ਹੈਗਾ। ਇਹਦੀ ਜਿਹੜੀ ਸਲਵਾਰ ਆ, ਉਹਦੇ ਵਿੱਚ ਤੁਸੀਂ ਕਾਟਨ ਦੀ ਲਾਈਨਿੰਗ ਲਗਾ ਸਕਦੇ ਹੋ ਤੇ ਇਹਦੇ ਵਿੱਚ ਜਿਹੜੀ ਵੀ ਤੁਹਾਡੀ ਇੱਛਾ, ਵੈਸੇ ਇਹਦੇ 'ਚ ਕੋ ਜਿਹੜੀ ਵੀ ਲਾਈਨਿੰਗ ਲਗਾਉਣੀ ਹੋਵੇ, ਵੈਸੇ ਤਾਂ ਤੁਹਾਡੀ ਮਰਜ਼ੀ ਹੈਗੀ, ਕੋਈ ਵੀ ਲਾਈਨਿੰਗ ਵਗੈਰਾ ਤੁਸੀਂ ਇਹਦੇ ਵਿੱਚ ਲਾ ਸਕਦੇ ਹੋਗੇ। ਤੇ ਕਲਰ ਦੇਖੋ ਜੀ, ਬਹੁਤ ਜ਼ਿਆਦਾ ਸੋਹਣਾ ਗੋਲਡਨ ਜਿਹਾ ਕਲਰ ਆ, ਪੀਲਾ ਰੰਗ ਆ ਜਿਹੜਾ ਆਪਾਂ ਹਲਦੀ ਵਗੈਰਾ ਤੇ ਪਾਉਣੇ ਆ, ਉਹ ਵਾਲਾ ਕਲਰ ਹੈਗਾ ਇਹ। ਤੇ ਤੁਸੀਂ ਵਰਕ ਦੇਖ ਸਕਦੇ ਹੋ ਜੀ, ਬਹੁਤ ਜ਼ਿਆਦਾ ਨੀਟ ਐਂਡ ਕਲੀਨ ਵਰਕ ਹੋਇਆ ਹੋਇਆ ਹੈਗਾ। ਪਿਛਲੀ ਸਾਈਡ ਤੋਂ ਵੀ ਦੇਖ ਸਕਦੇ ਹੋ, ਕੋਈ ਇਹਦਾ ਧਾਗਾ ਜਾਂ ਮੋਤੀ ਟੁੱਟਣ ਵਾਲਾ ਨਹੀਂ ਹੈਗਾ, ਨਾ ਹੀ ਕੋਈ ਧਾਗਾ ਟੁੱਟਣ ਵਾਲਾ ਹੈਗਾ। ਬਹੁਤ ਜ਼ਿਆਦਾ ਸੋਹਣਾ ਵਰਕ ਹੋਇਆ ਹੋਇਆ ਜੀ, ਬਹੁਤ ਜ਼ਿਆਦਾ ਸੋਹਣੇ ਪੀਸ ਨੇ। ਤੇ ਇਹ ਆਦੀ ਆਊਗਾ ਜੀ ਬਾਹਾਂ ਦੇ ਉੱਪਰ ਵਰਕ।
ਤੇ ਨਾਲ ਤੁਸੀਂ ਇਹਦੇ ਕੋਈ ਵੀ ਲੈਸ ਵਗੈਰਾ ਐਡ ਕਰਕੇ ਜਿਹੜਾ ਬਣਾ ਸਕਦੇ ਹੋ। ਆ ਇਹਦੇ ਨਾਲ ਆਊਗਾ ਜੀ ਸਲਵਾਰ ਹੈਗੀ ਇਹਦੇ ਨਾਲ ਦੀ। ਤੇ ਇਹਦਾ ਪੀਸ ਖੋਲਾਂ ਕਿ ਨਾ? ਦੁਪੱਟਾ ਤੁਹਾਨੂੰ ਆਪਾਂ ਪਹਿਲਾਂ ਵਾਲਾ ਖੋਲ ਕੇ ਦਿਖਾ ਦਾ, ਸੇਮ ਦੁਪੱਟਾ ਇਹਦੇ ਨਾਲ ਬਣਿਆ ਹੋਇਆ ਜੀ। ਪਿਓਰ ਜਿਹੜਾ ਔਰਗੈਂਜਾ ਹੁੰਦਾ ਤੇ ਉਹ ਵਾਲਾ ਇਹਦੇ ਨਾਲ ਦੁਪੱਟਾ ਲੱਗਿਆ ਹੋਇਆ ਜੀ। ਪਿਓਰ ਦਾ ਮਤਲਬ ਤੁਹਾਨੂੰ ਪਤਾ ਹੀ ਹੈ ਵੀ ਬਹੁਤ ਜ਼ਿਆਦਾ ਸੌਫਟ ਤੇ ਸੋਹਣਾ, ਵਧੀਆ ਕੁਆਲਿਟੀ ਦਾ ਦੁਪੱਟਾ ਲੱਗਿਆ ਹੋਇਆ ਹੈਗਾ। ਤੇ ਅਗਲਾ ਕਲਰ ਹੈ ਜੀ, ਸਾਰੇ ਕਲਰ ਇੱਕ ਤੋਂ ਇੱਕ ਨੇ ਜੀ, ਬਹੁਤ ਜ਼ਿਆਦਾ ਸੋਹਣੇ ਨੇ। ਪਿਸਤਾ ਕਲਰ ਹੈ ਇਹ, ਪਿਸਤੇ ਤੋਂ ਇਹ ਵੀ ਨਵਾਂ ਜਿਹਾ ਕਲਰ ਆ, ਪਿਸਤੇ ਤੋਂ ਹਟ ਕੇ ਆ ਹਨਾ। ਪਿਸਤਾ ਥੋੜਾ ਜਿਹਾ ਲਾਈਟ ਹੁੰਦਾ, ਪਿਸਤੇ ਤੋਂ ਥੋੜਾ ਜਿਹਾ ਡਾਰਕ ਕਲਰ ਹੈ ਜੀ। ਲਓ ਜੀ, ਦੇਖ ਸਕਦੇ ਹੋ, ਬਹੁਤ ਜ਼ਿਆਦਾ ਸੋਹਣਾ ਸੂਟ ਹੈ ਜਿਹੜਾ ਇਹ ਵੀ ਬਣ ਕੇ ਰੈਡੀ ਹੋਊਗਾ ਜੀ, ਬਹੁਤ ਜ਼ਿਆਦਾ ਸੋਹਣਾ। ਤੇ ਇਹਦੀ ਬਾਹਾਂ ਦਾ ਵਰਕ ਆਊਗਾ ਇਹਦੇ ਵੀ। ਇਹ ਖੋਲਣ ਦਾ ਮਤਲਬ ਇਹ ਹੈ ਇਹਦੇ ਨਾਲ ਤੁਹਾਨੂੰ ਥੋੜਾ ਜਿਹਾ ਪਤਾ ਲੱਗ ਜਾਂਦਾਗਾ ਵੀ ਆਪਣਾ ਕਿੱਦਾਂ ਦਾ ਲੱਗੂਗਾ, ਨਹੀਂ ਤਾਂ ਵੈਸੇ ਸਾਰੇ ਸੇਮ ਹੀ ਨੇ, ਭਾਵੇਂ ਇੱਦਾਂ ਹੀ ਕਲਰ ਦਿਖਾ ਦਿੰਦੇ, ਪਰ ਥੋੜਾ ਜਿਹਾ ਪਤਾ ਲੱਗ ਜਾਂਦਾ ਵੀ ਕਲਰ ਕਿੱਦਾਂ ਦਾ ਗਾ। ਸੇਮ ਕਲਰ ਆ ਰਿਹਾ ਹੈਗਾ, ਬਿਲਕੁਲ ਸੇਮ ਜਿੱਦਾਂ ਦਾ ਇਹ ਕਲਰ ਹੈਗਾ ਗਾ। ਮੈਂ ਪਿਸਤੇ ਤੋਂ ਥੋੜਾ ਜਿਹਾ ਹਟ ਕੇ ਕਲਰ ਹੈਗਾ, ਬਹੁਤ ਜ਼ਿਆਦਾ ਸੋਹਣਾ ਲੱਗਦਾ ਜੀ। ਆ ਇਹਦੀ ਬਾਟਮ ਆਊਗੀ ਤੇ ਇਹਦੇ ਨਾਲ ਦੁਪੱਟਾ ਜੀ। ਲਓ ਜੀ, ਜੇ ਤੁਹਾਨੂੰ ਪਸੰਦ ਆ ਸਕਰੀਨਸ਼ਾਟ ਲੈ ਸਕਦੇ ਹੋ ਤੇ ਆਰਡਰ ਆਪਣਾ ਜਿਹੜਾ ਦੇ ਸਕਦੇ ਹੋ ਜੀ। ਤੇ ਅਗਲਾ ਕਲਰ ਦਿਖਾਉਂਦੇ ਆ ਜੀ। ਜਿਹੜੇ ਅਗਲੇ ਸੂਟ ਨੇ ਇਹ ਪਿਓਰ ਔਰਗੈਂਜਾ ਦੇ ਉੱਪਰ ਬਣੇ ਹੋਏ ਨੇ ਜੀ। ਪਿਓਰ ਵਿਸਕੋਸ ਔਰਗੈਂਜਾ ਦੇ ਉੱਪਰ ਇਹ ਸੂਟ ਬਣੇ ਹੋਏ ਨੇ ਜੀ। ਇਹ ਵੀ ਬਹੁਤ ਸੋਹਣੇ ਸੂਟ ਨੇ। ਜੇ ਤੁਸੀਂ ਇੰਨਾ ਹਲਕਾ ਤੇ ਇੰਨਾ ਲਾਈਟ weight ਇਹਦਾ ਸਟਾਫ ਹੈਗਾ ਜੀ, ਬਹੁਤ ਜ਼ਿਆਦਾ ਸੋਹਣਾ ਇਹਦਾ ਵੀ, ਇੱਕ ਤੋਂ ਇੱਕ ਸਾਰੇ ਸੂਟ। ਇਹਦਾ ਡਿਜ਼ਾਈਨ ਆਊਗਾ ਇਦਾਂ। ਤੇ ਆਹ ਵਾਲਾ ਇਹਦਾ ਵਰਕ ਆਊਗਾ ਜੀ ਬਾਹਾਂ ਦੇ ਉੱਪਰ, ਠੀਕ ਹੈ ਜੀ। ਤੇ ਇਹ ਆਊਗੀ ਜੀ ਇਹਦੀ ਬਾਟਮ ਦੇ ਉੱਪਰ ਵਰਕ। ਜਿਹੜੀ ਇਹਦੀ ਬਾਟਮ ਆ ਜੀ, ਇਹ ਵੀ ਪਿਓ ਵਧੀਆ ਸਟੱਫ ਦੇ ਨਾਲ ਲੱਗੀ ਹੋਈ ਹੈਗੀ ਤੇ ਬਹੁਤ ਸੋਹਣਾ ਸਟੱਫ ਹੈਗਾ ਇਹ, ਬਰਬਰੀ ਦੀ ਤਰ੍ਹਾਂ ਸਟੱਫ ਹੈਗਾ, ਬਹੁਤ ਜ਼ਿਆਦਾ ਸੋਹਣਾ। ਤੇ ਇਹਦੀ ਬਾਟਮ ਹੈਗੀ ਪਿਓਰ ਤੇ ਆਪਦੇ ਪਿਓਰ ਦੇ ਨਾਲ ਇਹਦੇ ਜਿਹੜੀ ਸ਼ਰਟ ਸੀਗੀ ਤੇ ਔਰਗੈਂਜਾ ਦਾ ਹੀ ਦੁਪੱਟਾ ਜੀ ਇਹਦੇ ਨਾਲ। ਦੁਪੱਟਾ ਵੀ ਬਹੁਤ ਸੋਹਣਾ ਜੀ। ਲਓ ਜੀ, ਆਹ ਇਹਦਾ ਦੁਪੱਟਾ ਆਊਗਾ ਜੀ। ਬਹੁਤ ਜ਼ਿਆਦੀਆਂ ਸੋਹਣੀਆਂ ਲੈਸਾਂ ਲਾ ਕੇ ਦੁਪੱਟਾ ਜਿਹੜਾ ਰੈਡੀ ਕੀਤਾ ਹੋਇਆ ਹੈਗਾ। ਘੱਟੋ ਘੱਟ ਹਜ਼ਾਰ ਰੁਪਏ ਦਾ ਤਾਂ ਦੁਪੱਟਾ ਹੀ ਰੈਡੀ ਹੁੰਦਾ ਜੀ, ਤੁਹਾਨੂੰ ਵੀ ਪਤਾ ਹੀ ਹੈਗਾ ਲੈਸਾਂ ਦਾ ਕੀ ਪ੍ਰਾਈਸ ਚੱਲ ਰਿਹਾ ਤੇ ਦੁਪੱਟਿਆਂ ਦਾ ਕੀ ਪ੍ਰਾਈਸ ਚੱਲ ਰਿਹਾ। ਹਜ਼ਾਰ ਰੁਪਏ ਦਾ ਤਾਂ ਦੁਪੱਟਾ ਹੀ ਰੈਡੀ ਹੋਇਆ ਜੀ। ਤੇ ਇਹਦਾ ਸੂਟ ਦਾ ਪ੍ਰਾਈਸ ਹੈ ਜਿਹੜਾ ਉਹ ਇੱਕੀ ਸੌ ਪੰਜਾਹ ਰੁਪਏ ਹੈਗਾ। ਇੱਕੀ ਸੌ ਪੰਜਾਹ ਰੁਪਏ ਸੂਟ ਦਾ ਜਿਹੜਾ ਪ੍ਰਾਈਸ ਹੈ ਜੀ।
ਪ੍ਰਾਈਜ਼ ਪ੍ਰਾਈਜ਼ ਵਗੈਰਾ ਭੈਣ ਬਣ ਕੇ ਧਿਆਨ ਨਾਲ ਸੁਣ ਲਿਆ ਕਰੋ, ਫਿਰ ਆਪਾਂ ਨੂੰ ਕਈ ਵਾਰੀ ਨਾ ਨਹੀਂ ਪਤਾ ਲੱਗਦਾ ਹੈਗਾ, ਫਿਰ ਥੋੜਾ ਜਿਹਾ ਔਖਾ ਹੋ ਜਾਂਦਾ ਗਾ ਤੁਹਾਨੂੰ ਵੀ ਸਾਨੂੰ ਵੀ। ਤੇ ਅਗਲਾ ਕਲਰ ਇਹਦੇ ਵਿੱਚ ਆਹ ਵਾਲਾ ਗਾ ਜੀ, ਆਹੀ ਦਿਖਾ ਲਾ ਹਨਾ, ਫੋਟੋ ਵਾਲਾ ਪੀਸ ਆ। ਤੇ ਅਗਲਾ ਕਲਰ ਇਹਦੇ ਵਿੱਚ ਆ ਗਾ, ਆਹ ਇਹਦਾ ਦੁਪੱਟਾ ਆਊਗਾ ਜੀ, ਤੁਸੀਂ ਦੇਖ ਸਕਦੇ ਹੋ। ਲਓ ਜੀ, ਇਹ ਤਾਂ ਦੇਖ ਸਕਦੇ ਹੋ, ਇਹ ਵੀ ਕਲਰ ਬਹੁਤ ਜ਼ਿਆਦਾ ਸੋਹਣਾ ਗਾ। ਜਿਹੜਾ ਵੀ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਤੁਸੀਂ ਦੇ ਸਕਦੇ ਹੋ ਜੀ। ਅਗਲਾ ਕਲਰ ਹੈਗਾ ਜੀ ਇਹਦੇ ਵਿੱਚ ਲਵੈਂਡਰ। ਇਹਦਾ ਵਰਕ ਦੇਖ ਸਕਦੇ ਹੋ, ਬਹੁਤ ਸੋਹਣਾ ਵਰਕ ਹੋਇਆ ਹੋਇਆ, ਕਿਉਂਕਿ ਜਿਹੜੀ ਜਿਸ ਹਿਸਾਬ ਦਾ ਪ੍ਰਾਈਜ਼ ਹੈ ਨਾ, ਬਹੁਤ ਸੋਹਣੇ ਸੂਟ ਨੇ। ਇੱਕੀ ਸੌ ਪੰਜਾਹ ਰੁਪਏ ਇਹਨਾਂ ਦਾ ਪ੍ਰਾਈਜ਼ ਹੈ ਜੀ। ਤੇ ਇਹਨਾਂ ਦੇ ਦੁਪੱਟੇ ਰੈਡੀ ਹੋਏ ਹੋਏ ਨੇ, ਬਹੁਤ ਜ਼ਿਆਦਾ ਸੋਹਣੇ ਸੂਟ ਨੇ। ਅਗਲਾ ਕਲਰ ਇਹਦੇ ਵਿੱਚ ਗਾਜਰੀ ਹੈ ਜੀ। ਲਓ ਜੀ, ਆਹ ਅਗਲਾ ਕਲਰ ਇਹਦੇ ਵਿੱਚ ਗਲੇ ਦਾ ਵਰਕ ਆ ਤੇ ਸਲਵਾਰ ਦਾ ਵਰਕ ਆ, ਸਾਰਾ ਬਹੁਤ ਸੋਹਣਾ ਜਿਹੜਾ ਸੂਟ ਬਣ ਕੇ ਰੈਡੀ ਹੋਊਗਾ ਜੀ। ਤੇ ਇਹ ਹੋ ਗਿਆ ਜੀ। ਤੇ ਹੁਣ ਤੁਹਾਨੂੰ ਦਿਖਾਉਣਾ ਇੱਕ ਪੀਸ ਹੋਰ ਆਪਣੇ ਕੋਲੇ, ਇਹਦਾ ਪ੍ਰਾਈਸ ਥੋੜਾ ਜਿਹਾ ਘੱਟ ਹੈ ਜੀ। ਤੇ ਸੂਟ ਇਹ ਵੀ ਬਹੁਤ ਜ਼ਿਆਦਾ ਸੋਹਣਾ ਹੋਗਾ ਜੀ। ਇਹ ਸੂਟ ਆਲ ਓਵਰ ਰਹੂਗਾ ਜੀ ਸਾਰਾ। ਲਓ ਜੀ, ਇਹ ਸੂਟ ਆਲ ਓਵਰ ਰਹੂਗਾ। ਨੀਚੇ ਘੇਰੇ ਦੇ ਉੱਪਰ ਜਿਹੜੀ ਪੱਟੀ ਦਿੱਤੀ ਹੋਈ ਹੈ ਲੈਸ ਲਗਾ ਕੇ ਬਹੁਤ ਸੋਹਣੀ, ਤੇ ਲੰਬਾਈ ਦਾ ਕੋਈ ਇਸ਼ੂ ਨਹੀਂ, ਤੁਸੀਂ ਜਿੰਨੀ ਮਰਜ਼ੀ ਰੱਖ ਸਕਦੇ ਹੋ ਜੀ, ਕਿਉਂਕਿ ਕਾਫੀ ਜ਼ਿਆਦਾ ਇਹ ਵੀ ਗਲੇ ਦੇ ਉੱਪਰ ਵਰਕ ਹੋਇਆ ਹੋਇਆਗਾ। ਤੇ ਜਿਹੜਾ ਆਹ ਵਾਲਾ ਪੈਚ ਲੱਗਿਆ ਹੋਇਆਗਾ, ਇਹ ਪਿਓਰ ਵੈਲਵਟ ਦਾ ਲੱਗਿਆ ਹੋਇਆ ਜੀ, ਵੈਲਵਟ ਦੇ ਪੈਚ ਵਾਲਾ ਸੂਟ ਆ ਜੀ ਇਹ। ਤੇ ਬਹੁਤ ਸੋਹਣਾ ਬਣ ਕੇ ਰੈਡੀ ਹੋਊਗਾ। ਤੇ ਇਹਦੀਆਂ ਬਾਹਾਂ ਦੇ ਉੱਪਰ ਵਰਕ ਆਊਗਾ ਜੀ। ਲਓ ਜੀ, ਆਹ ਇਹਦੀਆਂ ਬਾਹਾਂ ਦੇ ਉੱਪਰ ਵਰਕ ਆਊਗਾ, ਦੇਖ ਸਕਦੇ ਹੋ। ਆਹ ਇਹਦੀ ਬਾਜੂ ਵਰਕ ਆ, ਤੁਸੀਂ ਚਾਹੋ ਤਾਂ ਸਲਵਾਰ ਤੇ ਵੀ ਲਿਆ ਸਕਦੇ ਹੋ, ਤੇ ਜੇ ਬਾਜੂ ਬਣਾਉਣੀ ਚਾਹੋ ਤਾਂ ਬਾਜੂ ਵੀ ਬਣਾ ਸਕਦੇ ਹੋ। ਹੁਣ ਆਪਾਂ ਤੁਹਾਨੂੰ ਦੁਪੱਟਾ ਦਿਖਾਉਂਦੇ ਹਾਂ ਜੀ ਇਹਦਾ। ਬਲੂ ਕਲਰ ਦੇ ਨਾਲ ਦੁਪੱਟਾ ਆਊਗਾ। ਲਓ ਜੀ, ਆਹ ਇਹਦਾ ਦੁਪੱਟਾ ਰੈਡੀ ਹੋਇਆ ਹੋਇਆ ਜੀ, ਦੇਖ ਸਕਦੇ ਹੋ। ਬਹੁਤ ਸੋਹਣਾ ਦੁਪੱਟਾ ਹੈਗਾ ਇਹਦੇ ਨਾਲ, ਬਹੁਤ ਲਾਈਟ weight ਦੁਪੱਟਾ ਹੈਗਾ ਤੇ ਲੈਸ ਲੱਗੀ ਹੋਈ ਹੈ ਇਹਦੇ ਉੱਪਰ। ਤੇ ਜੇ ਤੁਹਾਨੂੰ ਇਹ ਸੂਟ ਪਸੰਦ ਆ, ਪੰਦਰਾਂ ਸੌ ਪੰਜਾਹ ਰੁਪਏ ਦੇ ਵਿੱਚ ਤੁਸੀਂ ਇਹ ਸੂਟ ਬਾਈ ਕਰ ਸਕਦੇ ਹੋ ਜੀ। ਪੰਦਰਾਂ ਸੌ ਪੰਜਾਹ ਰੁਪਏ ਦੇ ਵਿੱਚ ਤੁਸੀਂ ਇਹ ਸੂਟ ਬਾਈ ਕਰ ਸਕਦੇ ਹੋ। ਅਗਲੇ ਸੂਟ ਦਾ ਕਲਰ ਹੈਗਾ ਜੀ ਆਹ ਵਾਲਾ।
ਲਓ ਜੀ, ਇਹ ਇਹ ਕਿਹੜਾ ਕਲਰ ਆ? ਇਹ ਰਸਟ ਕਲਰ ਆ ਜੀ। ਮੈਂ ਤਾਂ ਕਲਰਾਂ ਦਾ ਨਾਮ ਹੀ ਭੁੱਲ ਜਾਂਦੀ। ਲਓ ਜੀ, ਇਹ ਰਸਟ ਆ ਜੀ। ਇਹਦੇ ਉੱਪਰ ਵੀ ਬਲੂ ਕਲਰ ਦਾ ਹੀ ਪੈਚ ਲੱਗਿਆ ਹੋਇਆ ਜੀ ਗਲੇ ਦੇ ਉੱਪਰ, ਤੇ ਦੁਪੱਟਾ ਇਹਦਾ ਸੇਮ ਹੀ ਹੈ, ਸੇਮ ਕਲਰ ਆ ਦੁਪੱਟੇ ਦਾ। ਦੋਨਾਂ ਨਾਲ ਇੱਕੋ ਹੀ ਕਲਰ ਦੇ ਦੁਪੱਟੇ ਨੇ, ਜਿੱਦਾਂ ਦਾ ਪੈਚ ਲੱਗੇ ਹੋਏ ਨੇ ਜੀ। ਹਾਂਜੀ, ਉਮੀਦ ਕਰਦੇ ਹਾਂ ਜੀ ਸੂਟ ਆ ਜਿਹੜੇ ਤੁਹਾਨੂੰ ਜ਼ਰੂਰ ਪਸੰਦ ਆਏ ਹੋਣਗੇ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਣੇ ਆਰਡਰ ਆ ਜਿਹੜੇ ਤੁਸੀਂ ਦੇ ਸਕਦੇ ਹੋਗੇ। ਤੇ ਜਿੰਨੀਆਂ ਵੀ ਭੈਣਾਂ ਆਪਾਂ ਨੂੰ ਮੈਸੇਜ ਕਰਦੀਆਂ ਨੇ ਜਾਂ ਫੋਨ ਕਰਕੇ ਗੱਲ ਕਰਦੀਆਂ ਨੇ, ਸਾਰੀਆਂ ਭੈਣਾਂ ਬਹੁਤ ਪਿਆਰ ਕਰਦੀਆਂ ਨੇ, ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਜੀ ਇੰਨਾ ਪਿਆਰ ਦੇਣ ਲਈ। ਤੇ ਵੀਡੀਓ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।